ਦੋਸਤੋ, Punjabi Tabsra ਤੇ ਸਵਾਗਤ। ਅੱਜ ਦੀ ਵੀਡੀਓ ਬਹੁਤ ਮਹੱਤਵਪੂਰਨ ਆ। ਆਪਾਂ ਅੱਜ ਪੰਜ ਗੱਲਾਂ ਕਰਾਂਗੇ, ਪੰਜ ਉਹ ਗੱਲਾਂ ਜਿਨ੍ਹਾਂ ਨੂੰ ਅਮਲ ਵਿੱਚ ਲਿਆ ਕੇ ਤੁਸੀਂ ਆਪਣੇ ਸਾਰੇ ਝਗੜੇ, ਸਾਰੇ ਰੌਲੇ ਗੋਲੇ ਤੇ ਸਾਰੀਆਂ ਜ਼ਿੰਦਗੀ ਦੀਆਂ ਮੁਸ਼ਕਲਾਂ ਖਤਮ ਕਰ ਸਕਦੇ ਹੋ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਸਾਨੂੰ ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ ਨੇ, ਕੁਝ ਹੱਲਾਸ਼ੇਰੀ ਦੇਣ ਵਾਲੇ, ਕੁਝ ਰੋੜੇ ਸੁੱਟਣ ਵਾਲੇ ਤੇ ਕੁਝ ਹੋਮੋਪੈਥੀ ਦੀ ਦਵਾਈ ਵਰਗੇ ਵੀ ਜਿਹੜੇ ਨਾ ਕੁਝ ਕਹਿਣ ਤੇ ਨਾ ਕੁਝ ਸੁਣਨ। ਖੈਰ, ਆਪਾਂ ਜਿਹੜੀ ਅੱਜ ਗੱਲ ਕਰਨੀ ਆ ਤੁਹਾਡੇ ਨਾਲ, ਉਹ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਨਾ ਚਾਹੂੰਗਾ, ਬੜੀ ਦਿਲਚਸਪ ਗੱਲ ਆ। ਮੇਰਾ ਇੱਕ ਸਾਥੀ ਅਧਿਆਪਕ, ਉਹਨੇ ਪਿਛਲੇ ਸਾਲ ਬਦਲੀ ਕਰਾ ਲਈ ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਯਾਰ ਵੀ ਤੂੰ ਨੇੜੇ ਲੱਗਿਆ ਹੋਇਆ ਸੀ ਆਪਦੇ ਘਰ ਦੇ, 20 ਕਿਲੋਮੀਟਰ ਦੂਰ ਕਿਉਂ ਚਲਾ ਗਿਆ? ਤੇ ਉਹਦਾ ਜਵਾਬ ਬੜਾ ਸੁਣਨ ਵਾਲਾ ਸੀ। ਉਹ ਕਹਿੰਦਾ, ਬਾਈ ਜੀ, ਖੂਨ ਮਚਾਉਣ ਨਾਲੋਂ ਤੇਲ ਮਚਾਇਆ ਚੰਗਾ। ਮਤਲਬ ਉਹਨੇ ਤਾਂ ਸਧਾਰਨ ਗੱਲ ਕਹੀ, ਪਰ ਮੈਨੂੰ ਇਹ ਗੱਲ ਸਟ੍ਰਾਈਕ ਕਰ ਗਈ ਤੇ ਗੱਲ ਮੈਨੂੰ ਸਮਝ ਆ ਗਈ ਕਿ ਉਹਦੇ ਸਕੂਲ ਦਾ ਮਾਹੌਲ, ਉਹਦੇ ਸਕੂਲ ਦੇ ਵਿੱਚ ਵਾਤਾਵਰਨ ਉਹਦੇ ਅਨੁਕੂਲ ਨਹੀਂ ਸੀ ਤੇ ਇਸ ਕਰਕੇ ਉਹਦਾ ਖੂਨ ਮੱਚਦਾ ਰਹਿੰਦਾ ਸੀ। ਤੇ ਜੇ 20 ਕਿਲੋਮੀਟਰ ਗੱਡੀ ਦੂਰ ਲੈ ਗਿਆ ਤਾਂ ਉਹਦਾ ਤੇਲ ਦਾ ਖਰਚਾ ਤਾਂ ਵਧ ਗਿਆ, ਪਰ ਉਹਦੀ ਜ਼ਿੰਦਗੀ ਸਕੂਨਮਈ ਹੋ ਗਈ। ਤੇ ਕਈ ਵਾਰੀ ਆਪਾਂ ਪੈਸੇ ਨਾਲ ਕੰਪੇਅਰ ਕਰ ਲੈਂਦੇ ਆ, ਇਹ ਨਹੀਂ ਕਰਨਾ ਚਾਹੀਦਾ। ਸੋ ਜੋ ਸੁੱਖ ਛੱਜੂ ਦੇ ਚੁਬਾਰੇ, ਉਹ ਬਲਖ ਨਾ ਬੁਖਾਰੇ। ਤੇ ਖੈਰ, ਆਪਾਂ ਵੀਡੀਓ ਲੰਬੀ ਨਾ ਕਰੀਏ। ਅਬ ਮੈਂ ਤੁਹਾਡੇ ਨਾਲ ਜਿਹੜੀ ਪਹਿਲਾਂ ਤੁਹਾਡੇ ਨਾਲ ਵਾਅਦਾ ਕੀਤਾ, ਅੱਜ ਉਸੇ ਮੁੱਦੇ ਤੇ ਆਉਣਾ। ਪੰਜ ਗੱਲਾਂ। ਪਹਿਲੀ ਦੋਸਤੋ ਜਿਹੜੀ ਗੱਲ ਹੈਗੀ ਆ, ਨਾਰਾਜ਼ਗੀ। ਨਾਰਾਜ਼ਗੀ ਤੁਸੀਂ ਜਦੋਂ ਛੱਡ ਦਿੰਦੇ ਹੋ, ਆਪਾਂ ਕਹਿ ਦਿੰਦੇ ਆ, ਭਾਈ ਮੇਰੀ ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ, ਮੇਰੀ ਤੇਰੇ ਨਾਲ ਕੋਈ ਨਾਰਾਜ਼ਗੀ ਨਹੀਂ, ਪਰ ਗਾਹੇ ਬਗਾਹੇ ਫੇਰ ਉਹੀ ਗੱਲਾਂ, ਉਹੀ ਚੀਜ਼ਾਂ ਆਪਾਂ ਸਾਹਮਣੇ ਵਾਲੇ ਦੇ ਜਾਂ ਆਸੇ-ਪਾਸੇ ਕਿਸੇ ਦੇ ਹੋਰ ਲਿਆਈ ਜਾਂਦੇ ਆ ਵੀ ਯਾਰ ਮੇਰੇ ਨਾਲ ਐਂ ਕੀਤਾ, ਮੈਂ ਨਾਰਾਜ਼ ਆ। ਨਾਰਾਜ਼ਗੀ ਛੱਡ ਕੇ ਨਾਰਾਜ਼ਗੀ ਨਾ ਛੱਡਣਾ ਬਹੁਤ ਪ੍ਰੋਬਲਮ ਵਾਲੀ ਗੱਲ ਆ। ਇਹ ਜੇ ਛੱਡਤੀ ਤਾਂ ਨਾਰਾਜ਼ਗੀ ਛੱਡ ਦਿਓ, ਸ਼ੇਅਰ ਨਾ ਕਰੋ, ਉਹਨੂੰ ਭੁੱਲ ਜਾਓ। ਦੂਸਰੀ ਗੱਲ ਆ ਨੰਬਰ 2, ਸਹਿਯੋਗ ਤੇ ਸਮਰਥਨ ਤੇ ਪਿਆਰ। ਤੁਸੀਂ ਕਿਸੇ ਦਾ ਲੱਖ ਕੀਤਾ ਹੋਵੇ, ਬਹੁਤ ਕੁਝ ਕੀਤਾ ਹੋਵੇ, ਪਰ ਜੇ ਤੁਸੀਂ ਚਾਹੋਗੇ ਕਿ ਸਾਹਮਣੇ ਵਾਲਾ ਬੰਦਾ ਤੁਹਾਡੇ ਖਾਕੇ ਦੇ ਮੁਤਾਬਕ ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਘੜੇ ਨੂੰ ਘੜਾ ਭਰ ਦੂ, ਉਵੇਂ ਤੁਹਾਨੂੰ ਪਿਆਰ ਕਰ ਲੂ, ਉਵੇਂ ਸਮਰਥਨ ਕਰ ਦੂ, ਓਨਾ ਸਹਿਯੋਗ ਕਰ ਦੂ, this is not possible, ਇਹ ਸੰਭਵ ਨਹੀਂ। ਇਸ ਕਰਕੇ ਆਪਦੇ ਪੈਮਾਨੇ ਦੇ ਵਿੱਚ ਥੋੜੀ ਮੋਟੀ ਲਚਕ ਰੱਖੋ ਵੀ ਕੋਈ ਨਹੀਂ, ਵਾਧ ਘਾਟ ਆ ਜਿਹੜੀ ਉਹ ਸਵੀਕਾਰ ਕਰਨਾ ਆਪਾਂ ਸਿੱਖੀਏ। ਅਗਲੀ ਗੱਲ ਆਪਣੇ ਕੋਲੇ ਜਿਹੜੀ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ ਅੱਜ ਦੇ ਮੁੱਦੇ ਤੇ, ਮੁਆਫੀ। ਆਪਾਂ ਕਹਿੰਦੇ ਆ ਵੀ ਮਾਫੀ ਮੰਗ ਲਈ ਭਾਈ ਮੈਥੋਂ ਗਲਤੀ ਹੋ ਗਈ, ਜਾਂ ਮਾਫੀ ਮੈਂ ਤੈਨੂੰ ਦੇਤੀ, ਬਸ।
ਤੈਨੂੰ ਮਾਫ ਕਰਤਾ। ਮਾਫੀ ਮੰਗ ਲੈਣੀ ਤੇ ਮਾਫੀ ਦੇ ਦੇਣੀ, ਦੋਨੇ ਹੀ ਵੱਡੇ ਹੁੰਦੇ ਆ ਬੰਦੇ, ਪਰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੁਹਾਡਾ ਜਿਹੜਾ ਬਦਲਿਆ ਹੋਇਆ ਵਰਤਾਓ ਆ ਉਹ ਤੋਂ ਬਾਅਦ ਚ ਵੀ ਵਾਕਈ ਮਾਫੀ ਦੇਤੀ ਜਾਂ ਵਾਕਈ ਮਾਫੀ ਮੰਗ ਲਈ, ਨਿਮਰ ਹੋ ਗਿਆ, ਉਹ ਤੇ ਨਿਰਭਰ ਕਰਦਾ। ਤੇ ਬਜਾਏ ਇਕੱਲੀ ਇਹ ਨਹੀਂ ਵੀ ਆਪਾਂ ਸ਼ਬਦਾਂ ਦੀ ਖੇਡ ਦੀ ਗੱਲ ਕਹੀਏ, ਮਾਫੀ ਮੰਗ ਲਈ ਤੇ ਮਾਫੀ ਦੇਤੀ। ਅਗਲੀ ਗੱਲ ਆਪਣੇ ਕੋਲ ਹੈਗੀ ਆ ਭਰੋਸਾ। ਸੋ ਭਰੋਸਾ ਜਿਹੜਾ, ਜਦੋਂ ਤੁਸੀਂ ਕਿਸੇ ਨੂੰ ਭਰੋਸਾ ਦੇ ਦਿੰਦੇ ਹੋ, ਉਹ ਤੋੜੋ ਨਾ ਕਦੇ। ਬਹੁਤ ਵੱਡੇ ਲਫ਼ਜ਼ ਹੁੰਦੇ ਨੇ ਆਪਣੇ ਕਿ ਯਾਰ ਮੈਂ ਇਹ ਪ੍ਰੋਮਿਸ ਕਰ ਲਿਆ ਤੇਰੇ ਨਾਲ ਜਾਂ ਤੈਨੂੰ ਇਹ ਵਚਨ ਦੇਤਾ, ਤੇ ਉਸ ਤੋਂ ਬਾਅਦ ਇੱਕ ਆਪਾਂ ਬਿਹਾਈਂਡ ਦਾ ਕਰਟਨ, ਪਰਦਿਆਂ ਦੇ ਪਿੱਛੇ ਕੁਝ ਹੋਰ ਵੀ ਚੱਲਦਾ ਹੋਵੇ, ਫਿਰ ਨਹੀਂ ਕੰਮ ਚੱਲਦਾ। ਸੋ ਇਹ ਸਾਡਾ ਚੌਥਾ ਸੀਗਾ, ਭਰੋਸਾ ਦੇ ਕੇ ਕਦੇ ਤੋੜੋ ਨਾ। ਤੇ ਪੰਜਵਾਂ ਬਹੁਤ ਇੰਪੋਰਟੈਂਟ, ਕਹਿੰਦੇ ਆ ਦੋ ਭਾਂਡੇ ਆ ਫੇਰ ਹੀ ਖੜਕਣਗੇ, ਇੱਕ ਹੱਥ ਆ ਜਿਹੜਾ ਦੂਜੇ ਨੂੰ ਢੱਕਦਾ ਜਾਂ ਮਤਲਬ ਕਿ ਦੂਜੇ ਦਾ ਸਪੋਰਟ ਕਰਦਾ, ਜਾਂ ਤਾੜੀ ਦੋਵਾਂ ਹੱਥਾਂ ਨਾਲ ਵੱਜਦੀ ਆ। ਲੜਾਈ ਬਹੁਤ ਜ਼ਰੂਰੀ ਆ। ਜੇ ਲੜਾਈ ਨਹੀਂ ਹੁੰਦੀ ਤਾਂ ਕਿਤੇ ਨਾ ਕਿਤੇ ਬੰਦੇ ਦੇ ਵਿੱਚ ਹਾਈਪਰਟੈਂਸ਼ਨ, ਬਲੱਡ ਪ੍ਰੈਸ਼ਰ, ਇਹ ਚੀਜ਼ਾਂ ਹੋਣੀਆਂ ਜ਼ਰੂਰੀ ਆ, ਕਿਉਂਕਿ ਆਪਾਂ ਜੇ ਭਾਰ ਲੱਦੀ ਜਾਵਾਂਗੇ ਬ੍ਰੇਨ ਤੇ। ਸੋ ਲੜਾਈ ਹੋਣੀ ਮੈਂ ਸਮਝਦਾ ਲਾਜ਼ਮੀ ਆ, ਪਰ ਲੜਾਈ ਕਰਦੇ ਸਮੇਂ ਬਿਲਕੁਲ ਇਹ ਖਿਆਲ ਰੱਖੋ ਸਾਹਮਣੇ ਵਾਲੇ ਨਾਲ, ਖਾਸ ਤੌਰ ਤੇ ਆਪਣੇ ਪਰਿਵਾਰ ਦੇ ਰਿਸ਼ਤਿਆਂ ਨਾਲ, ਕਿ ਅਸੀਂ ਬਹੁਤ ਨਜ਼ਦੀਕੀ ਆ, ਬਹੁਤ ਨੇੜੇ ਆ, ਕੋਈ ਇਹੋ ਜਿਹੇ ਕੌੜੇ ਸ਼ਬਦ ਨਾ ਕਹੋ। ਮਤਲਬ ਯਾਦ ਰੱਖ ਕੇ ਕਰੋ ਵੀ ਯਾਰ ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ, ਲੜਾਈ ਕਰ ਰਹੇ ਹਾਂ, ਤੇ ਲੜਾਈ ਤੋਂ ਬਾਅਦ ਨੇੜੇ ਆਉਣਾ ਵੀ ਕਿਤੇ ਨਾ ਕਿਤੇ ਸੌਖਾ ਹੋ ਜੇ। ਸੋ ਇਹ ਪੰਜ ਗੱਲਾਂ ਸੀਗੀਆਂ ਆਪਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਅੱਜ, ਤੇ ਮੈਨੂੰ ਲੱਗਦਾ ਤੁਹਾਡੇ ਲਈ ਬਹੁਤ ਲਾਹੇਵੰਦ ਹੋਣਗੀਆਂ ਜੇ ਆਪਾਂ ਇਹਨਾਂ ਤੇ ਅਮਲ ਕਰ ਲਾਂਗੇ। ਸੋ ਇਹ ਆਮ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਆਪਾਂ ਜਦੋਂ ਵਿਚਰਦੇ ਹਾਂ, ਉਦੋਂ ਸਾਹਮਣਾ ਕਰਨਾ ਪੈਂਦਾ। ਤੇ ਮੈਂ ਉਮੀਦ ਕਰਦਾ ਕਿ ਇਹਨਾਂ ਗੱਲਾਂ ਤੇ ਤੁਸੀਂ ਜ਼ਰੂਰ ਰਿਵਿਊ ਵੀ ਕਰੋਗੇ ਤੇ ਨਾਲ Punjabi Tabsra ਨੂੰ ਸਪੋਰਟ ਕਰਦੇ ਹੋਏ ਟਿੱਪਣੀ ਵੀ ਕਰੋਗੇ। ਵੈਸੇ ਤਾਂ ਤੁਸੀਂ ਬਹੁਤ ਟਿੱਪਣੀਆਂ ਕਰਦੇ ਰਹਿੰਦੇ ਹੋ। ਤੇ ਅੱਜ ਸਾਡੇ ਸ਼ੁਭਦੀਪ, ਛੋਟੇ ਸ਼ੁਭਦੀਪ ਦਾ ਵੀ ਜਨਮ ਹੋਇਆ। ਇੱਕ ਵਾਰੀ ਫੇਰ, ਪਹਿਲਾਂ ਆਪਾਂ ਵੀਡੀਓ ਪਾਤੀ ਸੀ, ਇੱਕ ਵਾਰੀ ਫੇਰ ਮੇਰਾ ਜੀ ਕਰਦਾ ਤੁਹਾਨੂੰ ਵਧਾਈਆਂ ਦੇਵਾਂ। ਬਹੁਤ ਅਪਾਰ ਕਿਰਪਾ ਹੋਈ, ਅੱਜ ਦਾ ਸੂਰਜ ਹੀ ਨਵਾਂ ਚੜ੍ਹਿਆ ਸੀ। ਸੋ ਇਹ ਪੰਜ ਗੱਲਾਂ ਵੀ ਕਰਨੀਆਂ ਤੇ ਨਾਲ ਆਪਾਂ ਇਹ ਵਧਾਈ ਵੀ ਦਿੰਨੇ ਆ। ਤੁਸੀਂ ਸਾਰੇ ਸਲਾਮਤ ਰਹੋ, ਸਾਰੇ ਜਿੰਦਾਬਾਦ ਰਹੋ। ਤੁਹਾਡਾ ਸਹਿਯੋਗ, ਪਿਆਰ ਬਹੁਤ ਜ਼ਿਆਦਾ ਅਨਮੋਲ ਹੈ। ਸੱਚਮੁੱਚ ਤੁਸੀਂ ਬਹੁਤ ਪਿਆਰ ਕਰਦੇ ਹੋ, ਬਹੁਤ ਸੁਣਦੇ ਹੋ, ਬਹੁਤ ਸਮਝਦੇ ਹੋ ਤੇ ਆਪਣੇ ਨਿੱਕੇ ਨਿੱਕੇ ਯਤਨਾਂ ਨੂੰ ਬਹੁਤ ਵੱਡੀ ਸ਼ਾਬਾਸ਼ੀ ਦਿੰਦੇ ਹੋ। ਤੁਹਾਡਾ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।